ਆ ਜਾਓ, ਜਿੰਨੇ ਵੀ ਮੇਰੇ ਹਿੰਦੂ ਸਨਾਤਨੀ ਹੈਗੇ ਆ, ਆ ਜਾਓ, ਕਿਉਂਕਿ ਗੋਲੀਆਂ ਖਾ ਖਾ ਕੇ ਅਸੀਂ ਨਹੀਂ ਮਰਨਾ। ਅਸੀਂ ਆਪ ਕਹਿੰਦੇ ਆ, ਸਾਨੂੰ ਬੁਲਾ ਕੇ ਮਾਰ ਦਿਓ ਗੋਲੀਆਂ, ਇਹਦਾ ਪਿੱਠ ਪਿੱਛੇ ਸਾਡੇ ਤੇ ਵਾਰ ਨਾ ਕਰੋ। ਆ ਜਾਓ, ਜਿੰਨੇ ਵੀ ਮੇਰੇ ਸ਼ੇਰ ਨੇ ਹਿੰਦੂ, ਆ ਜਾਓ। ਕੱਲ ਸਾਰੇ ਇਕੱਠੇ ਹੋ ਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਉਹ ਸਾਡਾ ਖਿਆਲ ਕੌਣ ਕਰੂਗਾ? ਜਾਂ ਸਾਨੂੰ ਪੰਜਾਬ 'ਚ ਰਹਿਣ ਦਿਓ, ਸਾਡਾ ਖਿਆਲ ਕੌਣ ਕਰੇਗਾ? ਸਵੇਰੇ ਅਮਿਤ ਅਰੋੜਾ ਸ਼ੇਰ ਆ ਰਿਹਾ ਮੋਗੇ, ਆ ਰਿਹਾ ਪ੍ਰਸ਼ਾਸਨ ਤੋਂ ਪੁੱਛਣ ਲਈ ਕਿ ਇਸ ਪਰਿਵਾਰ ਦਾ ਕਸੂਰ ਕੀ ਹੈ। ਜੈ ਸ਼੍ਰੀ ਰਾਮ। ਇੱਕ ਵਜਣ ਵਾਲਾ ਹੈ। ਮੈਂ ਸ਼ਮਾ ਦਾ ਯਾਚਕ ਹਾਂ ਕਿ ਮੈਂ ਅੱਧੀ ਰਾਤ ਆਪਣੀ ਫੇਸਬੁੱਕ ਫੈਮਿਲੀ, ਆਪਣੇ ਦੋਸਤਾਂ ਨੂੰ ਜਿਹੜੇ ਮੈਨੂੰ ਵਰਲਡ ਵਿੱਚ ਪਿਆਰ ਕਰਦੇ ਆ, ਮੈਂ ਉਹਨਾਂ ਨੂੰ ਡਿਸਟਰਬ ਕਰ ਰਿਹਾ ਵਾਂ, ਕਿਉਂਕਿ ਮੌਕਾ ਹੀ ਦੋਸਤੋ ਇਦਾਂ ਦਾ ਹੈ, ਮੌਕਾ ਹੀ ਇਦਾਂ ਦਾ ਹੈ ਕਿ ਦੇਖੋ ਦੇਖੋ ਕਿ ਕਿੱਦਾਂ ਮੋਗੇ ਦੀ ਧਰਤੀ ਤੇ, ਤੁਸੀਂ ਦੇਖੋ ਪੰਜਾਬ ਦੀ ਧਰਤੀ ਤੇ ਕਿੱਦਾਂ ਮੇਰੇ ਸ਼ਿਵ ਸੈਨਿਕ ਦਾ ਕਤਲ ਕਰ ਦਿੱਤਾ ਗਿਆ, ਮੇਰੇ ਸ਼ਿਵ ਸੈਨਿਕ ਦੀ ਹੱਤਿਆ ਕਰ ਦਿੱਤੀ ਗਈ। ਜਿਹੜਾ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਸਾਹਿਬ ਦਾ ਸ਼ਿੰਦੇ ਗਰੁੱਪ ਦਾ ਪ੍ਰਧਾਨ, ਦੇਖੋ ਉਹਦੀ ਕਿੱਦਾਂ ਹੱਤਿਆ ਕੀਤੀ ਗਈ, ਕਿੱਦਾਂ ਉਹਨੂੰ ਸ਼ਰੇਆਮ ਮੋਗੇ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ। ਮੈਂ ਤੇ ਦੋਸਤੋ ਕਿੰਨੀ ਵਾਰੀ ਕਹਿੰਦਾ ਸੀਗਾ ਕਿ ਮੇਰੇ ਪੰਜਾਬ ਨੂੰ ਡਾਇਮੰਡ ਸੀਐਮ ਮਿਲਿਆ, ਡਾਇਮੰਡ ਸੀਐਮ ਮਿਲਿਆ, ਪਰ ਡਾਇਮੰਡ ਸੀਐਮ ਹੁਣ ਕਿੱਥੇ ਹੈ? ਆਰਾਮ ਨਾਲ ਸੋ ਰਿਹਾ ਡਾਇਮੰਡ ਸੀਐਮ। ਜਾਗੋ ਸੀਐਮ ਸਾਹਿਬ, ਜਾਗੋ, ਕਿਉਂਕਿ ਤੁਸੀਂ, ਮੈਂ ਪਿਛਲੇ ਦਿਨੀ ਕੱਲ ਵੀ ਗਿਆ ਸੀ ਜਲੰਧਰ, ਮੈਂ ਪਿਛਲੇ ਕੱਲ ਕਪੂਰਥਲਾ ਗਿਆ ਸੀ। ਮੇਰੇ ਜਲੰਧਰ ਜਿਹੜੇ ਪ੍ਰਧਾਨ ਬੰਟੀ, ਜਾਂ ਤੁਸੀਂ ਕਪੂਰ ਜਿਹੜਾ ਆਪਣਾ ਕੀ ਕਹਿੰਦੇ ਮੁਕੇਰੀਆਂ ਦਾ ਪ੍ਰਧਾਨ ਬੰਟੀ, ਮਤਲਬ ਮੈਂ ਕੱਲ ਜਾ ਕੇ ਕਮਿਸ਼ਨਰ ਸਾਹਿਬ ਜਲੰਧਰ ਨੂੰ ਬੇਨਤੀ ਕੀਤੀ ਸੀ ਕਿ ਸਰ ਏਦਾਂ ਹੀ ਦੇਖੋ ਮੇਰੇ ਪ੍ਰਧਾਨ ਜਿਹੜਾ ਬੰਟੀ ਹੈ ਜਲੰਧਰ ਦਾ, ਉਹਨੂੰ ਧਮਕੀਆਂ ਆ ਰਹੀਆਂ। ਪ੍ਰਸ਼ਾਸਨ ਨੇ ਪਰ ਅੱਖਾਂ ਨਹੀਂ ਖੋਲੀਆਂ, ਨਹੀਂ ਖੋਲੀਆਂ ਪ੍ਰਸ਼ਾਸਨ ਨੇ ਅੱਖਾਂ। ਏਦਾਂ ਹੀ ਮੈਂ ਮੁਕੇਰੀਆਂ ਜਾ ਕੇ ਰੋਇਆ, ਮੁਕੇਰੀਆਂ ਜਾ ਕੇ ਪਿੱਟਿਆ ਕਿ ਮੈਂ ਸ਼ਰੇਆਮ ਕਹਿ ਰਿਹਾ ਸੀ ਕਿ ਮੇਰੇ ਸ਼ਿਵ ਸੈਨਿਕਾਂ ਦਾ ਖਿਆਲ ਰੱਖਿਆ ਜਾਵੇ। ਅੱਜ ਤੁਸੀਂ ਦੇਖ ਲਓ, ਜਦੋਂ ਮੈਂ ਉਸ ਧੀ ਨੂੰ, ਉਸ ਬੇਟੀ ਨੂੰ ਫੋਨ ਮਾਰਿਆ, ਜਿਹੜਾ ਮੇਰਾ ਮੰਗਤ ਰਾਮ ਮੰਗਾ, ਜਿਹੜਾ ਸਾਡਾ ਸ਼ਿਵ ਸੈਨਿਕ, ਟਕਸਾਲੀ ਸ਼ਿਵ ਸੈਨਿਕ ਜਿਹੜਾ ਮੰਗਤ ਰਾਮ ਮੰਗਾ, ਦੇਖੋ ਕਿੱਦਾਂ ਉਹਦਾ ਕਤਲ ਕੀਤਾ ਗਿਆ ਸ਼ਰੇਆਮ ਬਾਜ਼ਾਰ ਦੇ ਵਿੱਚ, ਮੋਗਾ ਦੇ ਵਿੱਚ। ਦੋਸਤੋ, ਜੇ ਤੁਸੀਂ ਸੱਚੇ ਸ਼ਿਵ ਸੈਨਿਕ ਹੈਗੇ ਹੋ, ਸੱਚੇ ਦੇਸ਼ ਪ੍ਰੇਮੀ ਹੈਗੇ ਹੋ, ਤੇ ਦੋਸਤੋ ਅੱਧੀ ਰਾਤ ਹੈ, ਉੱਠੋ, ਆਓ ਚਲੀਏ ਮੋਗਾ ਤੇ ਦਸੀਏ ਉਹ ਅਸੀਂ ਹਿੰਦੂ ਆ, ਹਿੰਦੂ, ਅਸੀਂ ਮਰੇ ਨਹੀਂ, ਅਸੀਂ ਹਿੰਦੂ ਆ। ਪਿੱਠ ਪਿੱਛੇ ਤੁਸੀਂ ਸਾਡੇ ਤੇ ਵਾਰ ਕਰਦੇ ਹੋ, ਪਿੱਠ ਪਿੱਛੇ ਸਾਡੇ ਗੋਲੀਆਂ ਮਾਰਦੇ ਹੋ, ਕਿਆ ਅਸੀਂ ਗੋਲੀਆਂ ਖਾਣ ਨੂੰ ਆ? ਮਾਨ ਸਾਹਿਬ ਦੱਸ ਦੋ, ਅਸੀਂ ਮੈਂ ਹਿੰਦੂ, ਅਸੀਂ ਹਿੰਦੂ ਸ਼ਿਵ ਸੈਨਿਕ, ਅਸੀਂ ਗੋਲੀਆਂ ਖਾਣ ਨੂੰ ਆ? ਕਿਉਂ ਨਾ ਮੈਂ ਤਰਾਹਾ ਮਾਰ ਮਾਰ ਰੋਹਾਂ? ਜਿੱਦਾਂ ਤੁਸੀਂ ਪਿਛਲੇ ਦਿਨੀ ਦੇਖਿਆ ਬੱਬਰ ਸ਼ੇਰ ਸੁਧੀਰ ਕੁਮਾਰ ਸੂਰੀ, ਮੇਰੇ ਲੁਧਿਆਣੇ ਦੇ ਸ਼ਿਵ ਸੈਨਿਕਾਂ ਦੇ ਬੰਬ ਨਾਲ ਹਮਲੇ, ਮੇਰੇ ਤੇ ਅੱਤਵਾਦੀ ਹਮਲੇ। ਅੱਜ ਤੁਸੀਂ ਦੇਖ ਲਓ ਕਿ ਕਿੱਦਾਂ ਮੋਗੇ ਦੀ ਧਰਤੀ ਤੇ ਸ਼ਰੇਆਮ ਸ਼ਿਵ ਸੈਨਿਕਾਂ ਦਾ ਕਤਲ ਕੀਤਾ ਜਾਂਦਾ ਹੈ, ਕਤਲ। ਇਹੀ ਚੀਜ਼ ਮੈਂ ਪਿੱਛੇ ਵੀ ਪਿੱਟ ਰਿਹਾ ਸੀ ਕਿ ਲੁਧਿਆਣਾ ਦੇਖ ਲਓ, ਅੱਜ ਸੰਨੀ ਸੀਗਾ ਲੁਧਿਆਣੇ, ਸੰਨੀ ਪਿੱਛੇ ਸੁਰੱਖਿਆ ਦਿੱਤੀ ਗਈ ਸੰਨੀ ਨੂੰ, ਸੰਨੀ ਮਹਿਤਾ ਪਿੱਛੇ ਆਈ ਸਾਹਿਬ, ਸਾਡੇ ਕਮਿਸ਼ਨਰ ਸਾਹਿਬ ਚਹਿਲ ਸਾਹਿਬ ਸੁਰੱਖਿਆ ਦਿੰਦੇ ਐ ਸੰਨੀ ਨੂੰ।
ਤੇ ਉਹੀ ਸੁਰੱਖਿਆ ਵਾਪਸ ਲੈਂਦੇ ਆ। ਕਿਉਂ ਲੈਂਦੇ ਆ? ਪਿੱਛੇ ਥ੍ਰੈਟ ਸੀ, ਹੁਣ ਸੰਨੀ ਦੀ ਕਿਆ ਥ੍ਰੈਟ ਖਤਮ ਹੋ ਗਈ? ਕਿਆ ਹੁਣ ਸੰਨੀ ਨੂੰ ਕੋਈ ਪੁੱਛੇਗਾ ਨਹੀਂ? ਕਿਆ ਸੰਨੀ ਦੇ ਪਰਿਵਾਰ ਦੀ ਰੱਖਿਆ ਕੌਣ ਕਰੇਗਾ? ਇਹੀ ਚੀਜ਼ ਮੈਂ ਪੁੱਛਣਾ ਚਾਹਨਾ। ਮੈਂ ਫਿਰ ਵੀ ਕਹਿੰਦਾ ਮਾਨ ਸਾਹਿਬ, ਮਾਨ ਸਾਹਿਬ ਨੂੰ, ਮਾਨ ਸਾਹਿਬ, ਡੀਜੀਪੀ ਸਾਹਿਬ, ਮੈਂ ਹੱਥ ਜੋੜਦਾ, ਹੱਥ ਬੇਨਤੀ ਕਰਦਾ, ਤੁਸੀਂ ਕਿੰਨੀ ਵਾਰੀ ਅੱਤਵਾਦੀ ਮੋਡਿਊਲ ਫੜੇ ਜਿਹ 'ਚ ਇੱਕ ਹੀ ਧਮਕੀ ਆਉਂਦੀ ਹੈ ਕਿ ਸ਼ੇਰ ਮਾਰਨਾ, ਸ਼ੇਰ ਮਾਰਨਾ, ਔਰ ਰੱਖ ਲਓ ਸ਼ੇਰ ਨਾਲ ਜਿੱਥੇ ਟਾਈਮ ਰੱਖਣਾ, ਸ਼ੇਰ ਆ ਜਾਂਦਾ, ਮਾਰ ਲਓ ਸ਼ੇਰ ਨੂੰ ਜਿਹੜਾ ਤੁਸੀਂ ਮਾਰਨਾ ਵਾ। ਉਹ ਮੈਂ ਪੰਜਾਬ 'ਚ ਰਹਿਣਾ, ਮੈਂ ਹਿੰਦੂ ਆ, ਕਿਆ ਮੈਂ ਕਸੂਰ ਕਰ ਲਿਆ ਕੋਈ ਪੰਜਾਬ 'ਚ ਰਹਿ ਕੇ? ਜੇ ਮੈਂ ਹਿੰਦੂ ਆ, ਜੇ ਮੈਂ ਹਿੰਦੂ ਆ, ਪੰਜਾਬ 'ਚ ਰਹਿ ਕੇ ਮੈਂ ਕੋਈ ਕਸੂਰ ਕਰ ਲਿਆ? ਤੁਸੀਂ ਹਰ ਥਾਂ ਸਾਡੇ ਸ਼ਿਵ ਸੈਨਿਕ ਮਾਰ ਰਹੇ ਹੋ। ਉਹ ਕਿੱਥੇ ਗਈਆਂ ਸਰਕਾਰਾਂ? ਉਹ ਕਿੱਥੇ ਗਈਆਂ? ਉਹ ਜਾਗੋ, ਉਹ ਜਾਗੋ। ਉਹ ਹਿੰਦੂਆਂ ਨੇ ਤੁਹਾਨੂੰ ਵੋਟ ਪਾਈ ਹੈ, ਵੋਟ। ਉਹ ਸਾਡੀ ਵੋਟ ਦਾ ਹਿਸਾਬ ਦੇ ਦਿਓ ਹਿੰਦੂਆਂ ਦੀ, ਜਿਹੜੀ ਤੁਹਾਨੂੰ ਹਿੰਦੂਆਂ ਨੇ ਵੋਟ ਪਾਈ ਹੈ। ਮਾਨ ਸਾਹਿਬ, ਸਰਕਾਰ ਚਾਹੇ ਸੈਂਟਰ ਦੀ ਹੋਵੇ, ਮੋਦੀ ਸਾਹਿਬ ਸੁੱਤੇ ਪਏ ਨੇ। ਮੋਦੀ ਸਾਹਿਬ ਦੀ ਸੁਰੱਖਿਆ ਤੇ ਬੜੀ ਵਧੀਆ ਹੋ ਰਹੀ ਹੈ, ਮਾਨ ਸਾਹਿਬ ਦੀ ਸੁਰੱਖਿਆ ਤੇ ਬੜੀ ਵਧੀਆ ਹੋ ਰਹੀ ਹੈ, ਪਰ ਸਾਡੇ ਪੰਜਾਬ ਦੇ ਵਿੱਚ ਮੇਰੇ ਸ਼ਿਵ ਸੈਨਿਕਾਂ ਦੀ ਸੁਰੱਖਿਆ ਕੌਣ ਕਰੇਗਾ? ਹਰ ਕਿਤੇ ਤੁਸੀਂ ਦੇਖਿਆ, ਤੁਸੀਂ ਪਿੱਛੇ ਲਗਾਤਾਰ ਹਰ ਜ਼ਿਲ੍ਹੇ ਦੇਖਿਆ ਕਿ ਕਿੱਦਾਂ ਤਰਾਹੀ ਤਰਾਹੀ ਮਚੀ ਹੈ, ਕਿੱਦਾਂ ਮੇਰੇ ਹਿੰਦੂਆਂ ਤੇ ਹਮਲੇ ਹੋ ਰਹੇ ਨੇ, ਕਿੱਦਾਂ ਮੇਰੇ ਸ਼ਿਵ ਸੈਨਿਕਾਂ ਦੇ ਹਮਲੇ ਹੋ ਰਹੇ ਨੇ। ਕਦ ਤੱਕ ਅਸੀਂ ਗੋਲੀਆਂ ਖਾਵਾਂਗੇ? ਕਦ ਤੱਕ, ਕਦ ਤੱਕ ਅਸੀਂ ਗੋਲੀਆਂ ਖਾਵਾਂਗੇ? ਉਹ ਬੁਲਾ ਲਓ ਸ਼ੇਰ ਨੂੰ ਜਿੱਥੇ ਬੁਲਾਣਾ ਹੈ, ਉਹ ਮਾਰ ਦਿਓ ਇਹ ਸ਼ੇਰ ਨੂੰ ਜੇ ਤੁਸੀਂ ਮਾਰਨਾ ਹੈ, ਮਾਰ ਦਿਓ। ਕਿਉਂ ਤੁਸੀਂ ਰੋਜ਼ ਸਤਾਉਂਦੇ ਹੋ, ਫੋਨ ਕਰਦੇ ਹੋ, ਹਜ਼ਾਰ ਹਜ਼ਾਰ ਕੋਲਾਂ ਆਉਂਦੀਆਂ, ਫੋਨ ਕਰਦੇ ਹੋ ਕਿ ਤੈਨੂੰ ਮਾਰ ਦੇਣਾ, ਤੈਨੂੰ ਮਾਰ ਦੇਣਾ, ਪਰ ਪ੍ਰਸ਼ਾਸਨ, ਸਰਕਾਰ ਸੁੱਤੀ ਪਈ ਹੈ, ਸੁੱਤੀ। ਜੇ ਹੁਣ ਹਿੰਦੂ ਨਾ ਜਾਗਿਆ ਤੇ ਫਿਰ ਹਿੰਦੂ ਕਦੋਂ ਜਾਗੇਗਾ? ਪੁੱਛ ਲਓ ਸਰਕਾਰਾਂ ਨੂੰ ਕਿ ਸਾਡੇ ਹਿੰਦੂਆਂ ਦਾ ਕਸੂਰ ਕੀ ਹੈ? ਪੰਜਾਹ ਪਰਸੈਂਟ ਵੋਟ ਪਾ ਕੇ ਅਸੀਂ ਗੋਲੀਆਂ ਖਾ ਰਹੇ ਹਾਂ, ਗੋਲੀਆਂ। ਕੀ ਮੰਗਦੇ ਹਾਂ ਅਸੀਂ ਤੁਹਾਡੇ ਤੋਂ? ਕੀ ਕਹਿੰਦੇ ਆ ਕਿ ਸ਼ਿਵ ਸ਼ਕਤੀ ਕਾ ਜਾਪ ਕਰਾਂਗੇ, ਆਪਣੀ ਰੱਖਿਆ ਆਪ ਕਰਾਂਗੇ, ਇਹੀ ਨਾਰਾ ਲੈ ਕੇ ਚੱਲਦੇ ਆ। ਇਹੀ ਕੁਝ ਮੰਗਦੇ ਆ ਕਿ ਅਸੀਂ ਹਿੰਦੂ ਆ, ਅਸੀਂ ਪੰਜਾਬ ਦੇ ਹਾਂ, ਅਸੀਂ ਆਪਣੇ ਸਨਾਤਨੀ ਆ, ਅਸੀਂ ਗਊ ਰਕਸ਼ਾ ਮੰਗਦੇ ਆ ਕਿ ਗਊ ਦੀ ਰਕਸ਼ਾ ਹੋਵੇ, ਅਸੀਂ ਗਊ ਦਾ ਮੰਗਦੇ ਆ। ਦੇਖੋ, ਕੱਲ ਮੈਂ ਜਲੰਧਰ ਗਿਆ, ਬੰਟੀ ਜਿਹੜਾ ਜਲੰਧਰ ਵਾਲਾ, ਉਹਦੇ ਲਈ ਮੈਂ ਕੱਲ ਜਲੰਧਰ ਸ਼ਰੇਆਮ ਮੀਡੀਆ ਨੇ ਮੇਰੀ ਖਬਰਾਂ ਚਲਾਈਆਂ ਕਿ ਮੇਰੇ ਸ਼ਿਵ ਸੈਨਿਕ ਨੂੰ ਧਮਕੀਆਂ ਆ ਰਹੀਆਂ, ਕੋਈ ਤਾਂ ਸੁਣਵਾਈ ਕਰ ਲਓ, ਪਰ ਕੋਈ ਸੁਣਵਾਈ ਹਜੇ ਤੱਕ ਨਹੀਂ ਹੋਈ। ਅੱਖਾਂ ਬੰਦ ਕਰ ਲਈਆਂ ਜਲੰਧਰ ਪੁਲਿਸ ਕਮਿਸ਼ਨਰ ਸਾਹਿਬ ਨੇ, ਅੱਖਾਂ ਬੰਦ ਕਰ ਲਈਆਂ। ਦਿਖਦਾ ਨਹੀਂ ਸੀ ਉਹਨਾਂ ਨੂੰ ਕਿ ਅਮਿਤ ਅਰੋੜਾ ਸ਼ੇਰ ਤੁਹਾਡੇ ਸ਼ਹਿਰ ਚ ਆਇਆ ਗੁਹਾਰ ਲੈ ਕੇ, ਕੀ ਇਹ ਸ਼ੇਰ ਮੰਗ ਰਿਹਾ ਆਪਣੇ ਬੰਦੇ ਵਾਸਤੇ, ਕੀ ਕਹਿ ਰਿਹਾ ਕਿ ਮੇਰੇ ਬੰਦੇ ਨੂੰ ਸੁਰੱਖਿਅਤ ਕਰੋ, ਧਮਕੀਆਂ ਆ ਰਹੀਆਂ। ਇਹੀ ਬੰਟੀ ਜੋਗੀ ਮੁਕੇਰੀਆਂ ਵਾਸਤੇ ਮੈਂ ਇਹੀ ਚੀਜ਼ ਕੱਲ ਮੰਗਣ ਗਿਆ, ਕਹਿਣ ਗਿਆ ਕਿ ਸੁਰੱਖਿਅਤ ਕਰੋ ਮੇਰੇ ਸ਼ਿਵ ਸ਼ਿਵ ਸੈਨਿਕ। ਮੈਂ ਪੰਜਾਬ ਦੇ ਸਾਰੇ ਸ਼ਿਵ ਸੈਨਿਕਾਂ ਲਈ ਕਹਿ ਰਿਹਾ, ਸਾਰੇ ਸ਼ਿਵ ਸੈਨਿਕਾਂ ਲਈ, ਕਿਉਂਕਿ ਅਮਿਤ ਅਰੋੜਾ ਕੱਲਾ ਥ੍ਰੈਟ ਤੇ ਨਹੀਂ ਹੈ, ਸ਼ੇਰ ਕੱਲਾ ਥ੍ਰੈਟ ਤੇ ਨਹੀਂ ਹੈ। ਵਾਰੀ ਵਾਰੀ ਦੇਖੋ, ਹੁਣ ਮੰਗਤ ਰਾਮ ਮੰਗਾ ਸਾਡਾ ਪੁਰਾਣਾ ਸ਼ਿਵ ਸੈਨਿਕ ਟਕਸਾਲੀ, ਕਿੱਦਾਂ ਹਮਲਾ ਹੋਇਆ? ਕਿਉਂ ਸੁੱਤੇ ਪਈ ਹੈ ਸਰਕਾਰ? ਕਿਉਂ ਸੁੱਤਾ ਪਿਆ ਪ੍ਰਸ਼ਾਸਨ? ਜੇ ਮੈਂ ਫੋਨ ਮਾਰਿਆ ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨਾਲ ਗੱਲ ਕਰ ਲੋ, ਮਤਲਬ ਐਸਐਸਪੀ ਸਾਹਿਬ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਮੋਗਾ ਐਸਐਸਪੀ ਦੀ, ਕਿ ਡੀਐਸਪੀ ਨੂੰ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਚਲੋ ਮੈਂ ਡੀਆਈਜੀ ਸਾਹਿਬ ਦਾ ਧੰਨਵਾਦ ਕਰਦਾ, ਉਹਨਾਂ ਨੇ ਮੈਨੂੰ ਦੱਸਿਆ, ਅਸ਼ਵਨੀ ਕਪੂਰ ਜੀ ਨੇ, ਕਿ ਅਮਿਤ ਏਦਾਂ ਏਦਾਂ ਹੋਇਆ। ਪਰ ਕੌਣ ਨੇ ਬੰਦੇ ਜਿਹੜੇ ਬਾਹਰੋਂ ਸਾਜ਼ਿਸ਼ਾਂ ਰਚ ਰਹੇ ਨੇ ਸਾਨੂੰ ਮਾਰਨ ਦੀਆਂ? ਕੌਣ ਨੇ ਇਹ ਸ਼ਖਸ ਜਿਹੜੇ ਮੇਰੇ ਸ਼ਿਵ ਸੈਨਿਕਾਂ ਨੂੰ ਪੰਜਾਬ ਚੋਂ ਖਤਮ ਕਰਨਾ ਚਾਹੁੰਦੇ ਆ? ਮਾਨ ਸਾਹਿਬ, ਮੈਂ ਹੱਥ ਜੋੜਦਾ, ਅੱਕ ਗਿਆ ਮੈਂ, ਅੱਕ ਗਿਆ, ਅੱਕ ਗਿਆ ਮੈਂ। ਕੀ ਕਰਾਂ, ਮੈਨੂੰ ਦੱਸ ਦੋ ਮੈਂ ਕੀ ਕਰਾਂ? ਕੀ ਕਵਾਂ ਆਪਣੇ ਪੰਜਾਬ ਦੇ ਸ਼ਿਵ ਸੈਨਿਕਾਂ ਨੂੰ? ਕੀ ਕਵਾਂ ਕਿ ਮੇਰੇ ਸ਼ਿਵ ਸੈਨਿਕ ਪੰਜਾਬ 'ਚ ਸੁਰੱਖਿਅਤ ਨਹੀਂ ਹੈਗੇ? ਔਰ ਮੈਨੂੰ ਮਾਨ ਸਾਹਿਬ ਮਿਲਣ ਦਾ ਹੀ ਟਾਈਮ ਦੇ ਦਿਓ। ਮੈਂ ਉਹ ਸ਼ਿਵ ਸੈਨਿਕ ਹਾਂ ਜਿਹੜਾ ਤੁਹਾਡੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਨਾ ਚਾਹੁੰਦਾ ਕਿ ਪੰਜਾਬ 'ਚ ਗੈਂਗਵਾਰ, ਅੱਤਵਾਦ ਉਹ ਕਦੋਂ ਖਤਮ ਹੋਊਗਾ। ਮਾਨ ਸਾਹਿਬ, ਮੈਨੂੰ ਇੱਕ ਚੀਜ਼ ਦੱਸ ਦਿਓ ਮਾਨ ਸਾਹਿਬ, ਕਿ ਦੱਸ ਦਿਓ ਮੈਨੂੰ ਇੱਕ ਚੀਜ਼। ਅੱਜ ਉਹ ਕੁੜੀ ਦੀ ਤਰ੍ਹਾਂ ਮੇਰੇ ਕੰਨਾਂ ਵਿੱਚ ਗੂੰਜਦੀਆਂ ਪਈਆਂ, ਜਿਸ ਬੱਚੀ ਦੇ ਮੈਨੂੰ ਫੋਨ ਆਇਆ, ਕਹਿੰਦੀ ਅੰਕਲ, ਅੰਕਲ ਤੁਸੀਂ ਆ ਜਾਓ, ਅਰੋੜਾ ਅੰਕਲ ਤੁਸੀਂ ਆ ਜਾਓ ਮੋਗੇ, ਆ ਰਿਹਾ ਸ਼ੇਰ ਸਵੇਰੇ ਮੋਗਾ ਆ ਰਿਹਾ। ਕੋਈ ਉਠਾ ਕੇ ਦਿਖਾ ਦਿਓ ਮੈਨੂੰ ਧਰਨੇ ਤੋਂ, ਕੋਈ ਉਠਾ ਕੇ ਦਿਖਾ ਦਿਓ। ਜਦ ਤੱਕ ਮੇਰੇ ਪਰਿਵਾਰ ਪਰਿਵਾਰ ਨੂੰ ਮੇਰੇ ਪਰਿਵਾਰ ਨੂੰ ਇਨਸਾਫ ਨਹੀਂ ਮਿਲੇਗਾ, ਸ਼ੇਰ ਤਦ ਤੱਕ ਚੁੱਪ ਨਹੀਂ ਰਹੇਗਾ। ਸ਼ੇਰ ਗਰਜੇਗਾ, ਪੁੱਛੇਗਾ ਆਪਣੇ ਸੀਐਮ ਸਾਹਿਬ ਨੂੰ, ਪੁੱਛੇਗਾ ਡੀਜੀਪੀ ਸਾਹਿਬ ਨੂੰ, ਪੁੱਛੇਗਾ ਪ੍ਰਸ਼ਾਸਨ ਨੂੰ ਕਿ ਸਾਡੇ ਸ਼ਿਵ ਸੈਨਿਕ ਸੁਰੱਖਿਅਤ ਨਹੀਂ ਹੈਗੇ। ਜੇ ਅੱਜ ਸੰਨੀ ਮਹਿਤੇ ਦੇ ਪਰਿਵਾਰ ਨੂੰ ਕੁਝ ਹੁੰਦਾ ਹੈ, ਮੈਂ ਚਹਿਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਹੱਥ ਜੋੜ ਕੇ, ਚਹਿਲ ਸਾਹਿਬ ਤੁਸੀਂ ਦੱਸ ਦਿਓ, ਸੰਨੀ ਮਹਿਤੇ ਦਾ ਪਰਿਵਾਰ ਕਿੱਦਾਂ ਸੁਰੱਖਿਅਤ ਰਹੇਗਾ? ਜੇ ਅੱਜ ਉਹਨੂੰ ਕੁਝ ਹੁੰਦਾ, ਤੁਸੀਂ ਉਹਦੀ ਸੁਰੱਖਿਆ ਵਾਪਸ ਲਿੱਤੀ, ਕਿਉਂ ਲਿੱਤੀ? ਮੈਂ ਬੇਨਤੀ ਕਰਦਾ ਕਿ ਪੰਜਾਬ ਦੇ ਜਿੰਨੇ ਸ਼ਿਵ ਸੈਨਿਕ ਹੈਗੇ ਆ, ਆ ਜਾਓ, ਜਿੰਨੇ ਵੀ ਮੇਰੇ ਹਿੰਦੂ ਸਨਾਤਨੀ ਹੈਗੇ ਆ, ਆ ਜਾਓ, ਕਿਉਂਕਿ ਗੋਲੀਆਂ ਖਾ ਖਾ ਕੇ ਅਸੀਂ ਨਹੀਂ ਮਰਨਾ। ਅਸੀਂ ਆਪ ਕਹਿੰਦੇ ਆ ਸਾਨੂੰ ਬੁਲਾ ਕੇ ਮਾਰ ਦਿਓ ਗੋਲੀਆਂ, ਇਹਦਾ ਪਿੱਠ ਪਿੱਛੇ ਸਾਡੇ ਤੇ ਵਾਰ ਨਾ ਕਰੋ। ਆ ਜਾਓ ਜਿੰਨੇ ਵੀ ਮੇਰੇ ਸ਼ੇਰ ਨੇ ਹਿੰਦੂ, ਆ ਜਾਓ। ਕੱਲ ਸਾਰੇ ਇਕੱਠੇ ਹੋ ਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਉਹ ਸਾਡਾ ਖਿਆਲ ਕੌਣ ਕਰੂਗਾ? ਜਾਂ ਸਾਨੂੰ ਪੰਜਾਬ 'ਚ ਰਹਿਣ ਦਿਓ, ਸਾਡਾ ਖਿਆਲ ਕੌਣ ਕਰੇਗਾ? ਸਵੇਰੇ ਅਮਿਤ ਅਰੋੜਾ ਸ਼ੇਰ ਆ ਰਿਹਾ ਮੋਗੇ, ਆ ਰਿਹਾ ਪ੍ਰਸ਼ਾਸਨ ਤੋਂ ਪੁੱਛਣ ਲਈ ਕਿ ਇਸ ਪਰਿਵਾਰ ਦਾ ਕਸੂਰ ਕੀ ਹੈ। ਜੈ ਸ਼੍ਰੀ ਰਾਮ।